ਤਰੀ ਵੀ ਦਿੱਲੀ ਚ ਮੀਟਿੰਗਾਂ ਕਰ ਰਹੇ ਨੇ ਤਾਂ ਕਿਸ ਹੱਦ ਤੱਕ ਦਿੱਲੀ ਦਾ ਕੰਟਰੋਲ ਚੱਲ ਰਿਹਾ ਹੈ ਇਹ ਨਿਕੰਮਾ ਮੁੱਖ ਮੰਤਰੀ ਆਪ ਦੀ ਕੁਰਸੀ ਦੇ ਖਾਤਰ ਚੱਲ ਤੈਨੂੰ ਕੇਜਰੀਵਾਲ ਨੇ ਸੱਦਾ ਤੂੰ ਕੱਟੋ ਕੱਟ ਕਿਸਾਨਾਂ ਦੀ ਜਿਹੜੀ ਅੱਜ ਸਾਰੇ ਬਿਹਾਲ ਹੋਏ ਪਏ ਨੇ ਝੋਨੇ ਦੀ ਇੱਕ ਕਮਾਈ ਆਉਂਦੀ ਹੈ ਕਿਸਾਨ ਦੇ ਕੋਲ ਉਹ ਕਿਸਾਨ ਬਿਹਾਲ ਬੈਠਾ ਕਿਉਂਕਿ ਮੰਡੀ 'ਚ ਕੋਈ ਖਰੀਦ ਨਹੀਂ ਹੋ ਰਹੀ ਕੋਈ ਲਿਫਟਿੰਗ ਨਹੀਂ ਹੋ ਰਹੀ ਮੁੱਖ ਮੰਤਰੀ ਨੇ ਕੋਈ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਕੋਈ ਆਰਟੀਆਂ ਦੇ ਨਾਲ ਮੀਟਿੰਗ ਕੀਤੀ ਜਿਹੜਾ ਉਹਦਾ ਫਰਜ਼ ਬੰਦਾ ਉਹ ਤਾਂ ਕਰ ਨਹੀਂ ਰਿਹਾ ਜਦ ਸਮਾਂ ਸੀ ਉਹ ਕਰਾਣਾ ਤਾਂ ਹਰਿਆਣਾ ਜਾ ਕੇ ਕੇਜਰੀਵਾਲ ਦੀ ਪਾਰਟੀ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਪੈਸੇ ਉੱਥੇ ਉਡਾ ਰਿਆ ਸੀ ਤੇ ਅੱਜ ਕਿਸਾਨ ਬੇਹਾਲ ਨੇ ਤਾਂ ਹੱਦਾ ਪਾਰ ਕਰਤੀਆਂ ਜਿੱਥੇ ਇਹਨਾਂ ਨੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਝਾੜਤਾ ਹੈਗਾ ਇਹਨਾਂ 7 ਸਾਲਾਂ 'ਚ ਮੈਨੂੰ ਦੱਸੋ ਤਾਂ ਸਹੀ 2 ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰੇ ਚੜ ਗਿਆ ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ ਤੁਹਾਡੀ ਸਹੂਲਤਾਂ ਤੁਹਾਡੇ ਕਾਰਡ ਹੋਣ ਤੁਹਾਡੇ ਸ਼ਗਨੋਂ ਸਭ ਸੂਤਾ ਖਤਮ ਕਰ ਦਿੱਤੀਆਂ ਨੇ ਨਾ ਇੱਕ ਥਰਮਲ ਬਣਾਇਆ ਨਾ ਇੱਕ ਸਕੂਲ ਨਾ ਕੋਈ ਹਸਪਤਾਲ ਬਣਾਇਆ ਇਹ 2 ਲੱਖ ਕਰੋੜ ਦੇ ਨਾਲ ਤੁਹਾਨੂੰ ਕੀ ਮਿਲਿਆ ਕੱਲੇ ਇਹਨਾਂ ਨੇ ਇਹ ਪੈਸੇ ਨੂੰ ਲੁੱਟਿਆ ਹੈਗਾ ਅਕਾਲੀ ਦਲੋਂ ਦੋਹਾਂ ਨੇ ਭੰਡ ਕੇ ਸਰਕਾਰਾਂ ਬਣਾਈ ਜਿਹੜੀ ਅਕਾਲੀ ਦਲ ਨੇ ਇਸੇ ਖਜ਼ਾਨੇ ਦੇ ਇਹ ਭਗਵੰਤਾਨ ਆਮ ਆਦਮੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਲੋਕਤੰਤਰ ਦੀ ਜਿਸ ਤਰੀਕੇ ਦੇ ਨਾਲ ਧਜੀਆਂ ਉੜਾਈਆਂ ਗਈਆਂ ਨੇ ਇਹਨਾਂ ਪੰਚਾਇਤੀ ਇਲੈਕਸ਼ਨਾਂ 'ਚ ਸ਼ਾਇਦ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ 50 ਸਾਲ 'ਚ ਨਹੀਂ ਦੇਖਿਆ ਹੋਗਾ ਜਿੱਥੇ ਮਾਸ 스ਕੇਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ ਲੋਕਾਂ ਨੂੰ ਡਰਾਇਆ ਤਾਂ ਮੁਕਾਇਆ ਤਾਂ ਕੀਤਾ ਲੇਕਿਨ ਕਤਲ ਕਰਕੇ ਅਗਵਾ ਤੱਕ ਵੀ ਕੀਤਾ ਗਿਆ ਹੁਣ ਮੈਂ ਜੇ ਆਪ ਨਹੀਂ ਹਲਕੇ ਦੀ ਮੈਂ ਗੱਲ ਕਰ ਲਾਂ ਕੱਲ ਰਾਤ ਨੂੰ ਮੈਨੂੰ ਪਤਾ ਲੱਗਿਆ ਕਿ ਗਿੱਦੜਵੇ ਦੇ 15 ਪੰਚਾਇਤਾਂ 'ਚ ਜਿੱਥੇ ਅਕਾਲੀ ਦਲ ਦੇ ਬੰਦੇ ਖੜੇ ਸੀ 15 ਦੇ 15 ਪਿੰਡਾਂ ਤੇ ਆਪਣੇ ਕੈਂਡੀਡੇਟਸ ਦੇ ਕਾਗਜ਼ ਰੱਦ ਹੋ ਗਏ ਜੇ ਮੈਂ ਲੰਮੀ ਦੀ ਗੱਲ ਕਰਾਂ ਕਦੇ ਸੁਣਿਆ ਕਿ ਮੰਤਰੀ ਸਾਹਿਬ ਜਾ ਕੇ ਨੋਮੀਨੇਸ਼ਨ ਸੈਂਟਰ ਵਿੱਚ ਜਾ ਕੇ ਲੋਕਾਂ ਨੂੰ ਡਰਾ ਧਮਕਾ ਕੇ ਉੱਥੋਂ ਭਜਾਉਣ ਕੁੜੀਆ ਸਾਹਿਬ ਦੀ ਆ ਹਰਕਤ ਹੋਈ ਹੈ ਭਾਵੇਂ ਕਤਲ ਹੋ ਰਹੇ ਨੇ ਭਾਵੇਂ ਅਗਵਾ ਹੋ ਰਹੇ ਨੇ ਕਾਗਜ਼ ਰੱਦ ਹੋ ਰਹੇ ਨੇ ਤਾਂ ਫੇਰ ਤੁਸੀਂ ਇਹ ਲੋਕਤੰਤਰ ਦਾ ਢੋਂਗ ਕਰਦੇ ਕਿਉਂ ਤੁਸੀਂ ਬੈਠੋ ਦਫ਼ਤਰ 'ਚ ਤੇ ਆਪਦੇ ਚਾਹਤਿਆਂ ਨੂੰ ਨੋਮੀਨੇਟ ਕਰ ਦਿਓ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੇ ਇਹ ਜਿਹੜੇ ਆਮ ਆਦਮੀ ਤੋਂ ਲੜ ਰਹੇ ਨੇ ਮੈਂ ਇਹਨਾਂ ਨੂੰ ਵੀ ਦੱਸਣਾ ਚਾਹਦੀ ਆ ਕਿ ਤੁਹਾਡੀ ਨਕਮੀ ਸਰਕਾਰ ਨੇ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਹੈਗਾ ਕਿ ਇਸ ਮਹੀਨੇ ਪਿਛਲੇ ਮਹੀਨਿਆਂ ਦੀ ਤਰ੍ਹਾਂ 1150 ਕਰੋੜ ਰੁਪਏ ਲੈ ਕੇ ਇਹਨਾਂ ਨੇ ਤਨਖਾਹਾਂ ਦਿੱਤੀਆਂ ਨੇ ਤਿੰਨ ਸਾਲਾਂ 'ਚ ਕਿਸੇ ਪਿੰਡ 'ਚ ਇੱਕ ਦੁਵਾਨੀ ਰੁਪਿਆ ਨਹੀਂ ਗਿਆ ਹੈਗਾ ਵਿਕਾਸਾ ਇੱਕ ਇੱਟ ਨਹੀਂ ਲੱਗੀ ਪੰਜਾਬ ਦੇ ਕਿਸੇ ਕੋਨੇ 'ਚ ਤੁਸੀਂ ਸਰਪੰਚੀਆਂ 'ਚ ਖਰਚਾ ਕਰਕੇ ਕਰਨਾ ਕੀ ਹੈਗਾ ਇਸ ਇਸ ਸਰਕਾਰ ਤੋਂ ਆਸ ਨਾ ਰੱਖੋ ਤਾਂ ਲੋਕਾਂ ਨੂੰ ਵੀ ਮੈਂ ਕਹਿੰਨੀ ਆ ਕਿ ਇਸ ਆਮ ਆਦਮੀ ਕੈਂਡੀਡੇਟਸ ਨੂੰ ਸਾਰਿਆਂ ਨੂੰ ਨਿਕਾਰੋ ਇਹਨਾਂ ਨੇ ਝੂਠ ਮਾਰ ਕੇ ਜਿਵੇਂ ਤੁਹਾਨੂੰ ਹਜ਼ਾਰ ਹਜ਼ਾਰ ਦੇ ਸੁਪਨੇ ਦਿਖਾ ਕੇ 2500 ਦੀ ਪੈਨਸ਼ਨ ਦਿਖਾ ਕੇ ਇਹ ਭਗਵੰਤ ਮਾਨ ਨੇ ਸਰਕਾਰ ਬਣਾਈ ਹੁਣ ਇਹ ਝੂਠ ਮਾਰਦੇ ਫਿਰਦੇ ਨੇ ਇਹਨਾਂ ਨੂੰ ਨਿਕਾਰਿਆ ਜਾਏ ਪਿਛਲੇ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਅਜੇ ਤੱਕ ਦੇਣਾ ਕਿਉਂਕਿ ਦਿੱਤਾ ਤਾਂ ਕੁਝ ਨਹੀਂ ਗਿਆ ਹੁਣ ਫਿਰ ਕਰਜ਼ਾ ਲੈਣ ਨੂੰ ਤਿਆਰ ਹੋਏ ਬੈਠੇ ਨੇ ਦੇਖੋ ਆਪਾਂ ਨੇ ਕਾਂਗਰਸ ਸਰਕਾਰ ਦੇ ਵੇਲੇ ਆਪਾਂ ਦੇਖਿਆ ਕਿ 5 ਸਾਲਾਂ 'ਚ ਉਹਨਾਂ ਨੇ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਅੱਜ ਮੈਂ ਸੰਗਤ ਵਿੱਚ ਜਾਂ ਮੀਡੀਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦੀ ਆ ਕਿ 5 ਸਾਲ 'ਚ ਜਿਹੜਾ ਕੈਪਟਨ ਸਾਢੇ 4 ਸਾਲ ਘਰੋਂ ਬਾਹਰ ਨਹੀਂ ਨਿਕਲਿਆ ਜਿਹੜਾ ਚੰਨੀ ਗੱਲਾਂ ਮਾਰਦਾ ਸੀ ਇਹ ਸਾਰਿਆਂ ਨੂੰ ਲੈ ਕੇ ਇਹਨਾਂ ਨੇ 5 ਸਾਲਾਂ 'ਚ ਇੱਕ ਚੀਜ਼ ਦਿਖਾ ਦਿਓ ਪੰਜਾਬ 'ਚ ਜਿਹੜਾ ਆਪਾਂ ਕਹਿ ਸਕਦੇ ਆ 1 ਲੱਖ ਕਰੋੜ ਦਾ ਕਰਜ਼ਾ ਲੈ ਕੇ ਇਹਨਾਂ ਦੀ ਆ ਦੇਣ ਸੀਗੀ ਪੰਜਾਬ ਨੂੰ ਕੋਈ ਨਾ ਕੁਛ ਬੰਨਿਆ ਨਾ ਕੋਈ ਸੜਕ ਤੱਕ ਨਹੀਂ ਬਣੀ ਕੋਈ ਥਰਮਲ ਤੱਕ ਨਹੀਂ ਬਣਾ ਤੇ ਇਹਨਾਂ ਨਿਕਮੀਆਂ ਨੇ ਤਾਂ ਹਦਾ پار ਕਰਤੀਆਂ ਜਿੱਥੇ ਇਹਨਾਂ ਨੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਹੈਗਾ ਇਹਨਾਂ 7 ਸਾਲਾਂ 'ਚ ਮੈਨੂੰ ਦੱਸੋ ਤਾਂ ਸਹੀ 2 ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰੇ ਚੜ ਗਿਆ ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ ਤੁਹਾਡੀ ਸਹੂਲਤਾਂ ਤੁਹਾਡੇ ਕਾਰਡ ਹੋਣ ਤੁਹਾਡੇ ਸ਼ਗਨੋਂ ਸਭ ਸੂਤਾ ਖਤਮ ਕਰ ਦਿੱਤੀਆਂ ਨੇ ਨਾ ਇੱਕ ਥਰਮਲ ਬਣਾਇਆ ਨਾ ਇੱਕ ਸਕੂਲ ਨਾ ਕੋਈ ਹਸਪਤਾਲ ਬਣਾਇਆ ਇਹ 2 ਲੱਖ ਕਰੋੜ ਦੇ ਨਾਲ ਤੁਹਾਨੂੰ ਕੀ ਮਿਲਿਆ ਇਕੱਲੇ ਇਹਨਾਂ ਨੇ ਇਹ ਪੈਸੇ ਨੂੰ ਲੁੱਟਿਆ ਹੈਗਾ ਅਕਾਲੀ ਦਲੋਂ ਦੋਹਾਂ ਨੇ ਭੰਡ ਕੇ ਸਰਕਾਰਾਂ ਬਣਾਈ ਜਿਹੜੀ ਅਕਾਲੀ ਦਲ ਨੇ ਏਸੇ ਖਜ਼ਾਨੇ ਵਿੱਚੋਂ ਭਾਵੇਂ ਥਰਮਲ ਦੇ ਪਲਾਂਟ ਆ ਤੁਹਾਡੇ ਘਰ 'ਚ ਜੇ ਪੱਖਾ ਚੱਲਦਾ ਹੈ ਨਾ ਇਹ ਅਕਾਲੀ ਦਲ ਦੇ ਥਰਮਲ ਪਲਾਂਟਾਂ ਦੀ ਦੇਣ ਹੈ ਜਿਹੜਾ ਇਹ ਕਹਿੰਦੇ ਸੀ ਇਹਨਾਂ ਦੇ ਆਪਾਂ ਰੱਦ ਕਰਾਂਗੇ ਕਿਉਂਕਿ ਇਹਦੇ ਵਿੱਚ ਪੈਸੇ ਕਮਾਏ ਨੇ ਪੈਸੇ ਕੀ ਕਮਾਏ ਪੰਜਾਬ ਨੂੰ ਬਿਜਲੀ ਸਰਪਲਸ ਕੀਤਾ ਸੜਕਾਂ ਦਾ ਜਾਲ ਬਣਾਇਆ ਹਵਾਈ ਅੱਡੇ ਬਣਾਏ ਆਟੇ ਦਾਲ ਦੇ ਕਾਰਡ ਜਿਹੜਾ ਇਹਨਾਂ ਨੇ ਲੱਖਾਂ ਦੀ ਗਿਣਤੀ 'ਚ ਕੱਟੇ ਨੇ ਉਹ ਅਕਾਲੀ ਦਲ ਨੇ ਲੋਕਾਂ ਨੂੰ ਦਿੱਤੇ ਪੈਨਸ਼ਨ ਮਿਲਦੀ ਸੀ ਸ਼ਗਨ ਮਿਲਦੀ ਸੀ ਕਈ ਸਹੂਲਤਾ ਵਿਕਾਸ ਤੇ ਕੰਮ ਹਰ ਪਿੰਡ ਜੇ ਕੁਝ ਬਣਿਆ ਕਾਲੀ ਦਲ ਦੀ ਦੇਣ ਹੈ ਸੋ ਅਫਸੋਸ ਹੁੰਦਾ ਹੈ ਕਿ ਇਹ ਕੱਲੇ ਲੁੱਟਣ ਚ ਲੱਗੇ ਹੋਏ ਤੇ ਲੁੱਟ ਲੁੱਟ ਕੇ ਆਪ ਦੀ ਕੁਰਸੀ ਦੇ ਖਾਤੇ ਰਾ ਹਾਲਾਤ ਪੈਦਾ ਕਰਤੇ ਨੇ ਕਿ ਅੱਜ ਸਾਡਾ ਮੁੱਖ ਮੰਤਰੀ ਲਾਤਾ ਆਪ ਦੇ ਮੰਤਰੀ ਬਣਾ ਸਕਦਾ ਹੈ ਨਾ ਲਾ ਸਕਦਾ ਹੈ ਹੁਕਮ ਦਿੱਲੀੋਂ ਚੱਲਦਾ ਹੈ ਚੱਕ ਕੇ ਜਿੰਨੂੰ ਮਰਜ਼ੀ ਲਾਤਾ ਤੇ ਜਿੰਨੂੰ ਮਰਜ਼ੀ ਬਣਾਤਾ ਅੱਜ ਦਾ ਮੁੱਖ ਮੰਤਰੀ ਆਪਦਾ ਉਹ ਐਸਟੀ ਤੱਕ ਨਹੀਂ ਰੱਖ ਸਕਦਾ ਤੇ ਹੈਰਾਨੀ ਦੀ ਗੱਲ ਕਿ ਕੱਲ ਕੇਜਰੀਵਾਲ ਨੇ ਦਿੱਲੀ 'ਚ ਮੀਟਿੰਗ ਕਰਦਾ ਹੈ ਪੰਜਾਬ ਦੇ ਮੰਤਰੀ ਦਿੱਲੀ ਵਜਾ ਬੁਲਾਏ ਜਾਂਦੇ ਨੇ ਕੇਜਰੀਵਾਲ ਮੀਟਿੰਗ ਕਰਦਾ ਮੁੱਖ ਮੰਤਰੀ ਦਾ ਨਾਮੋਂ ਨਿਸ਼ਾਨ ਨਹੀਂ ਆਪਦਾ OSD ਨਹੀਂ ਰੱਖ ਸਕਦਾ ਆਪਦਾ ਡਾਇਰੈਕਟਰ ਕਮਿਊਨੀਕੇਸ਼ਨ ਨਹੀਂ ਰੱਖ ਸਕਦਾ ਹੁਣ ਉਹਦੇ ਮੰਤਰੀ ਵੀ ਦਿੱਲੀ 'ਚ ਮੀਟਿੰਗਾਂ ਕਰ ਰਹੇ ਨੇ ਤਾਂ ਕਿਸ ਹੱਦ ਤੱਕ ਦਿੱਲੀ ਦਾ ਕੰਟਰੋਲ ਚੱਲ ਰਿਹਾ ਹੈ ਇਹ ਨਿਕੰਮਾ ਮੁੱਖ ਮੰਤਰੀ ਆਪਦੀ ਕੁਰਸੀ ਦੇ ਖਾਤਰ ਚੱਲ ਤੈਨੂੰ ਕੇਜਰੀਵਾਲ ਨਹੀਂ ਸੱਦਾ ਤੂੰ ਘੱਟ ਤੋਂ ਘੱਟ ਕਿਸਾਨਾਂ ਦੀ ਜਿਹੜੀ ਅੱਜ ਸਾਰੇ ਬਿਹਾਲ ਹੋਏ ਪਏ ਨੇ ਝੋਨੇ ਦੀ ਇੱਕ ਕਮਾਈ ਹੁੰਦੀ ਹੈ ਕਿਸਾਨ ਦੇ ਕੋਲ ਔਰ ਕਿਸਾਨ ਬੇਹਾਲ ਬੈਠਾ ਕਿਉਂਕਿ ਮੰਡੀ 'ਚ ਕੋਈ ਖਰੀਦ ਨਹੀਂ ਹੋ ਰਹੀ ਕੋਈ ਲਿਫਟਿੰਗ ਨਹੀਂ ਹੋ ਰਹੀ ਮੁੱਖ ਮੰਤਰੀ ਨੇ ਕੋਈ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਕੋਈ ਆੜਤੀਆਂ ਦੇ ਨਾਲ ਮੀਟਿੰਗ ਕੀਤੀ ਜਿਹੜਾ ਉਹਦਾ ਫਰਜ਼ ਬੰਦਾ ਉਹ ਤਾਂ ਕਰ ਨਹੀਂ ਰਿਹਾ ਜਦ ਸਮਾਸੀ ਉਹ ਕਰਨਾ ਤਾਂ ਹਰਿਆਣਾ ਜਾ ਕੇ ਕੇਜਰੀਵਾਲ ਦੀ ਪਾਰਟੀ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਪੈਸੇ ਉੱਥੇ ਉਡਾ ਰਿਆ ਸੀ ਤੇ ਅੱਜ ਕਿਸਾਨ ਬੇਹਾਲ ਹੈ ਤੇ ਜਦ ਸਵਾਲ ਉੱਠ ਰਹੇ ਨੇ ਤਾਂ ਕਿਸਾਨ ਨੂੰ ਮਿਲਦਾ ਹੈ ਆੜਤੀਆਂ ਨੂੰ ਜਿਨ੍ਹਾਂ ਨੂੰ ਮਿਲਣਾ ਹੁੰਦਾ ਹੁਣ ਸਾਡੇ ਰਵਿੰਦਰ ਚੀਮਾ ਸਾਹਿਬ ਹੈਗੇ ਆੜਤੀਆਂ ਦੇ ਹੈੱਡ ਉਹਨਾਂ ਨੂੰ ਘਰ 'ਚੋਂ ਬੰਦ ਕਰਤਾ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਜਾ ਕੇ ਸਵਾਲ ਇਸ ਸਵਾਲਾਂ ਦਾ ਜਵਾਬ ਮੁੱਖ ਮੰਤਰੀ ਕੋਲ ਹੀ ਸੋ ਪੰਜਾਬ ਨੂੰ ਅੱਜ ਕਰਜ਼ਾਈ ਕਰ ਛੱਡਿਆ ਕਾਨੂੰਨ ਵਿਵਸਥਾ ਦਾ ਜੋ ਹਾਲ ਹੈ ਕਿ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ ਜਾ ਕੇ ਲੋਕ ਤਾਂ ਖੋਆ ਬੰਦਾ ਆਪਣੇ ਘਰ 'ਚ ਸੁਰੱਖਿਤ ਨਹੀਂ ਹੈ ਆਪਦੇ ਦੁਕਾਨ ਤੇ ਸੁਰੱਖਿਤ ਨਹੀਂ ਹੈ ਭਾਵੇਂ ਡਾਕਟਰ ਹੋਏ ਭਾਵੇਂ ਵਕੀਲ ਹੋਏ ਦੁਕਾਨਦਾਰ ਹੋਏ ਇੰਡਸਟਰੀਅਲਿਸਟ ਹੋਏ ਸਾਰਿਆਂ ਨੂੰ ਫਰੋਤੀਆਂ ਤੇ ਧਮਕੀਆਂ ਆ ਰਹੀਆਂ ਨੇ ਲੋਕੀ ਪੰਜਾਬ ਛੜ ਛੜ ਬਾਹਰ ਭੱਜਦੇ ਨੇ ਇਹ ਪੰਜਾਬ ਦਾ ਹਾਲ ਬੜੇ ਦੇ ਜ਼ਿੰਮੇਵਾਰ ਇਹ ਸਰਕਾਰ ਹੈ ਤੇ ਉਹ ਲੋਕਾਂ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੂੰ ਵੋਟ ਪਾ ਕੇ ਬੇਸ਼ੱਕ ਜਿਹੜਾ ਕੇਜਰੀਵਾਲ ਜਿਹੜੇ ਘਟਾਲੇ ਦੇ ਵਿੱਚ ਜਿਹੜੇ ਘਿਰਿਆ ਸੀਗਾ ਹੁਣ ਉਹਦੇ ਮੰਤਰੀਆਂ ਦੇ ਵੀ ਏਡੀ ਦੇ ਰੇਡ ਪੈ ਜਾ ਰਹੀ ਹੈਗੀ ਭ੍ਰਿਸ਼ਟਾਚਾਰ ਨੂੰ ਲੈ ਕੇ ਕੱਟਰ ਬੇਈਮਾਨ ਤੇ ਭ੍ਰਿਸ਼ਟ ਸਰਕਾਰ ਜਿਹਦਾ ਮੁੱਖ ਮੰਤਰੀ ਜੇਲ੍ਹ ਕੱਟ ਕੇ ਆਇਆ ਹੋਏ ਜਿਹਦਾ ਸੇਤ ਮੰਤਰੀ ਜੇਲ੍ਹ ਚ ਬੰਦ ਹੋਇਆ ਜਿਹਦਾ ਸੇਤ ਮੰਤਰੀ ਜੇਲ੍ਹ ਚ ਬੰਦ ਹੋਇਆ ਤੇ ਜਿਹੜੇ ਕਹਿੰਦੇ ਸੀ ਸਕੂਲ ਹਸਪਤਾਲ ਬਣਾਣਾ ਜਾਂਦੇ ਨੇ ਤੇ ਉਹ ਤਾਂ ਤੁਹਾਨੂੰ ਪਤਾ ਹੀ ਲੱਗਿਆ ਕੀ ਕੀ ਹਾਲ ਹੈ ਇਹ ਤਾਂ ਉਹਨਾਂ ਦਾ ਭ੍ਰਿਸ਼ਟਾਚਾਰ ਸੀਗਾ ਜਦ ਇਥੇ ਪੰਜਾਬ ਦਾ ਭ੍ਰਿਸ਼ਟਾਚਾਰ ਸ਼ੁਰੂ ਹੋਗਾ ਤੇ ਕੱਲ ਦੀ ਆਪਾਂ ਗੱਲ ਕਰ ਰਹੀਏ ਕਿ ਇਹਨਾਂ ਦਾ MP ਲੁਧਿਆਣਾ ਦਾ ਉਹਦੇ ਉੱਤੇ ਜਿਵੇਂ ED ਦੀ ਰੇਡ ਹੋਈ ਹੈ ਤੇ ਮਨੀ ਲaundering ਦੇ ਕੇਸ 'ਚ ਉਹਦੀ ਰੇਡ ਹੋ ਰਹੀ ਹੈ ਆਪਾਂ ਸਾਰੇ ਜਾਣਦੇ ਸਾਰੇ MP 50-50 ਕਰੋੜ ਰੁਪਏ ਦੇ ਕੇ ਬਨੇ ਸੀ ਤੇ ਕਿੰਨੇ ਕਰੋੜ ਕਮਾਰੇ ਨੇ ਇਹਨਾਂ ਦੀ ਮੰਤਰੀਆਂ ਦੀ ਤਾਂ ਮੈਂ ਫਰਾਰੀ ਸਰਾਰੀ ਦੀ ਤਾਂ ਮੈਂ ਕੀ ਗੱਲ ਕਰਾਂ ਇਹਨਾਂ ਦਾ ਜੇ ਚਿੱਠਾ ਖੋਲੂਗਾ ਨਾ ਪੰਜਾਬ ਦੇ ਲੋਕ ਹੀ ਹੈਰਾਨ ਰਹਿ ਜਾਣਗੇ ਕਿ ਖਜ਼ਾਨੇ ਨੂੰ ਇਹਨਾਂ ਨੇ ਕਿਵੇਂ ਖਾਲੀ ਕੀਤਾ ਕਰਜ਼ਾ ਚੜਾਇਆ ਇਹ ਆਉਣ ਵਾਲੇ ਦਿਨਾਂ 'ਚ ਜਿਹੜਾ ਖਾਲੀ ਦਲ ਦੀ ਸਰਕਾਰੋਂ ਲੈ ਕੇ ਮੈਂ ਆ ਜਰੂਰ ਕਹਿ ਸਕਦੀ ਆ ਜਿਹੜੇ ਅਫਸਰਾਂ ਨੇ ਭ੍ਰਿਸ਼ਟਾਚਾਰ ਕੀਤਾ ਜਿਹੜੇ ਇਹਨਾਂ ਦੇ ਐਮ.ਐਲ.ਏ ਤੇ ਐਮ.ਐਲ.ਏ ਤੇ ਮੰਤਰੀ ਐਮ.ਪੀ ਭ੍ਰਿਸ਼ਟਾਚਾਰ ਕਰ ਰਹੇ ਨੇ ਇਹ ਭਾਵੇਂ ਭਗਵੰਤ ਮਾਨ ਦੀ ਤਰ੍ਹਾਂ ਵਿਦੇਸ਼ ਵੀ ਭੱਜ ਜਾਣ ਕੋਸੀਟ ਕੇ ਇਹਨਾਂ ਨੂੰ ਵਾਪਸ ਲਾ ਕੇ ਇਹਨਾਂ ਦੀ ਜੇਬਾਂ ਤੋਂ ਕਢਵਾ ਕੇ ਪੰਜਾਬ ਦੇ ਪੈਸੇ ਪੰਜਾਬੀਆਂ ਦੇ ਉੱਤੇ ਲਗਵਾਉਗੀ ਆ ਕਾਲੀ ਜਿਸ ਤਰ੍ਹਾਂ ਕਹਿੰਦੇ ਕਿ ਕਾਲੀ ਦਲ ਤੇ ਜਾਂ ਕਾਂਗਰਸ ਦੀਆਂ ਸਰਕਾਰਾਂ ਹੀ ਧੱਕਾ ਕਰਦੀਆਂ ਆਈਆਂ ਨੇ ਲੇਕਿਨ ਹੁਣ ਸਾਡੇ ਵਰਕਰਾਂ ਨਾਲ ਵੀ ਧੱਕਾ ਹੋ ਰਿਹਾ ਜਿਵੇਂ ਕੱਲ ਪੱਟੀ ਦੇ ਵਿੱਚ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ ਸਰਪੰਚੀ ਦੇ ਉਮੀਦਵਾਰ ਮੈਂ ਤਾਂ ਆਪ ਕਹਿ ਰਹੀ ਆ ਕਿ ਇਹਨਾਂ ਨੇ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਹੈ ਗੋਲੀਆਂ ਮਾਰੀਆਂ ਕਤਲ ਹੋਏ ਡਰਾਵੇ ਧਮਕਾਵੇ ਕਿਸ ਮਾਸਕੇ ਚੇ ਕਾਗਜ਼ ਰੱਤ ਹੋਏ ਇਹ ਚੀਜ਼ ਤਾਂ ਕਦੇ ਦੇਖਣ ਨੂੰ ਨਹੀਂ ਮਿਲੀ ਜਿਸ ਤਰੀਕੇ ਦੇ ਨਾਲ ਹੋਈਆਂ ਨੇ